ਚਾਹੀਦਾ, ਰੱਬ ਤੇ ਗਿਲਾ ਨਹੀਂ ਕਰਨਾ ਚਾਹੀਦਾ, ਹਰ ਵੇਲੇ ਸ਼ੁਕਰਾਨਾ ਕਰਨਾ ਚਾਹੀਦਾ, ਕਿਉਂਕਿ ਹੁਣ ਵੀ ਸਾਡੇ ਕੋਲੇ ਇੰਨਾ ਕੁਛ ਉਹਨੇ ਦਿੱਤਾ ਜਿਹਦੇ ਅਸੀਂ ਨਾ ਯੋਗ ਸੀ, ਨਾ ਕਾਬਲ ਸੀ, ਨਾ ਹੀ ਕੋਈ ਇਹਦੇ ਲਈ ਅਸੀਂ ਕੋਈ ਕੋਸ਼ਿਸ਼ ਕੀਤੀ ਹੈ। ਬਿਨਾਂ ਮੰਗਿਆਂ ਵੀ ਬਹੁਤ ਕੁਛ ਉਹਨੇ ਦੇ ਦਿੱਤਾ ਹੈ। ਜਿਨ੍ਹਾਂ ਨੂੰ ਇਹ ਸਮਝ ਹੈ ਉਹ ਸ਼ੁਕਰਾਨਾ ਕਰਦੇ ਆ। ਸਬਰ ਦਾ ਅਰਥ ਹੈ ਜੋ ਵੀ ਪਰਮਾਤਮਾ ਕਰਦਾ, ਜੋ ਉਹਨੇ ਦਿੱਤਾ, ਬਸ ਉਹਦੇ 'ਚ ਸਬਰ ਕਰਕੇ ਚੁੱਪ ਕਰ ਜਾਏ। ਜਿਹਨੂੰ ਅਸੀਂ ਕਹਿੰਦੇ ਹਾਂ, ਜਿਸ ਠਾਕੁਰ ਸਿਉ ਨਾਹੀ ਚਾਰਾ ਤਾਂ ਕੋ ਕੀਜੈ ਸਦ ਨਮਸਕਾਰਾ। ਜਿਹਦੇ ਅੱਗੇ ਜ਼ੋਰ ਕੋਈ ਨਹੀਂ, ਜਿਹਨੂੰ ਜ਼ੋਰ ਨਾਲ ਕਹਿ ਹੀ ਨਹੀਂ ਸਕਦੇ ਵੀ ਵਜੀਦਿਆ ਕੌਣ ਸਾਹਿਬ ਨੂੰ ਕਹੇ ਇੰਜ ਨਹੀਂ ਇੰਜ ਕਰ। ਇਕ ਨਾ ਦੇ ਘਰ ਪੁੱਤ ਪੁੱਤਾਂ ਘਰ ਪੁੱਤਰੇ, ਇਕ ਨਾ ਦੇ ਘਰ ਧੀ ਧੀਆਂ ਘਰ ਦੋਹਤਰੇ, ਇਕ ਨਾ ਦੇ ਘਰ ਇੱਕ ਤੇ ਉਹ ਵੀ ਜਾਏ ਮਰ। ਵਜੀਦਿਆ ਕੌਣ ਸਾਹਿਬ ਨੂੰ ਕਹੇ ਇੰਜ ਨਹੀਂ ਇੰਜ ਕਰ। ਕਿਸੇ ਦੀ ਤਾਂ ਵਧੀ ਵੇਲ ਬਹੁ ਪੀੜ੍ਹੀ ਚਾਲੀ, ਕਿਸੇ ਦਾ ਇਕਲੌਤਾ ਵੀ ਲੈ ਜਾਂਦਾ, ਪਰ ਕੀ ਜ਼ੋਰ ਹੈ ਉਹਦੇ ਅੱਗੇ। ਅੰਤ ਵਿੱਚ ਇਹੀ ਕਹਿਣਾ ਪੈਂਦਾ, ਜਿਸ ਠਾਕੁਰ ਸਿਉ ਨਾਹੀ ਚਾਰਾ ਤਾਂ ਕੋ ਕੀਜੈ ਸਦ ਨਮਸਕਾਰਾ। ਜਿਹਦੇ ਅੱਗੇ ਕੋਈ ਜ਼ੋਰ ਹੀ ਨਹੀਂ, ਕੀਤਾ ਕਰਨਾ ਸਰਬ ਰਜਾਈ। ਸਤਿਗੁਰੂ ਕਹਿੰਦੇ ਆ ਕਿਛ ਕੀਚੈ ਜੇ ਕਰ ਸਕੀਐ। ਜੋ ਵੀ ਉਹ ਪਰਮਾਤਮਾ ਕਰ ਰਿਹਾ ਹੈ, ਉਸ ਮਾਲਕ ਦੀ ਰਜ਼ਾ ਦੇ ਵਿੱਚ ਹੀ ਇਹ ਸਭ ਕੁਝ ਹੋ ਰਿਹਾ। ਅਸੀਂ ਜੀਵ ਕੁਝ ਕਰ ਸਕੀਏ, ਜੇ ਕੁਝ ਕਰ ਸਕਦੇ ਹੋਈਏ ਤੇ ਉਹ ਉਸ ਪਰਮਾਤਮਾ ਦੇ ਕੀਤੇ ਵਿੱਚ ਤਾਂ ਕੋਈ ਦਖਲਅੰਦਾਜ਼ੀ ਹੋ ਹੀ ਨਹੀਂ ਸਕਦੀ। ਆਪਣਾ ਕੀਤਾ ਕਿਛੂ ਨਾ ਹੋਵੇ, ਜਿਉਂ ਹਰ ਭਾਵੈ ਤਿਉਂ ਰੱਖੀਏ। ਸਾਡਾ ਕੀਤਾ ਕੁਛ ਨਹੀਂ ਹੁੰਦਾ, ਜਿਵੇਂ ਉਹਨੂੰ ਚੰਗਾ ਲੱਗਦਾ ਉਵੇਂ ਉਹ ਕਰ ਰਿਹਾ। ਬਸ ਅਸੀਂ ਤਾਂ ਇਹੀ ਕਹਿ ਸਕਦੇ ਹਾਂ ਕਿ ਜਿਉਂ ਭਾਵੈ ਤਿਉਂ ਰਾਖ ਲੈ ਹਮ sharan ਪ੍ਰਭ ਆਏ ਰਾਮ ਰਾਜ। ਮੇਰੇ ਹਰ ਜੀਉ ਸਭ ਕੋ ਤੇਰਾ ਵਸ, ਸਾਰਾ ਕੁਛ ਤੇਰੇ ਹੱਥ ਵਸ ਹੈ, ਸਾਡੀ ਕੋਈ ਮਰਜ਼ੀ ਨਹੀਂ ਹੈ। ਅਸਾਂ ਜ਼ੋਰ ਨਹੀਂ, ਜੇ ਕਿਛ ਕਰ ਹਮ ਸਾਕੈ, ਜਿਉਂ ਭਾਵੈ ਤਿਵੈਂ ਬਖਸ਼। ਬਸ ਜਿਵੇਂ ਤੈਨੂੰ ਭਾਉਂਦਾ ਸਾਨੂੰ ਬਖਸ਼ ਲੈ, ਸਾਡੇ ਗੁਣ ਔਗਣ ਨਾ ਚਿਤਾਰੀ। ਸਾਡੇ 'ਚ ਕੋਈ ਜ਼ੋਰ ਨਹੀਂ, ਕੋਈ ਤਾਕਤ ਨਹੀਂ, ਕੋਈ ਮੱਤ ਨਹੀਂ, ਬੁੱਧ ਨਹੀਂ, ਅਕਲ ਨਹੀਂ, ਕੁਛ ਵੀ ਅਸੀਂ ਕਰਨ ਦੇ ਸਮਰੱਥ ਨਹੀਂ। ਬਸ ਜੋ ਹੋ ਰਿਹਾ ਤੇਰੇ ਹੁਕਮ ਵਿੱਚ ਹੋ ਰਿਹਾ। ਪਰ ਜਿਨ੍ਹਾਂ 'ਚ ਸਬਰ ਦਾ ਗੁਣ ਆਇਆ ਉਹਨਾਂ ਨੇ ਜਰ ਤਾਂ ਲਿਆ, ਕਰ ਹੀ ਨਹੀਂ ਸੀ ਕੋਈ ਸਕਦੇ। ਹੁਣ ਜਿਨ੍ਹਾਂ ਦੇ ਘਰਾਂ 'ਚ ਬਹੁਤ ਵੱਡੇ ਭਾਣੇ ਵਾਪਰ ਜਾਂਦੇ ਆ, ਉਹ ਘਰ ਤਾਂ ਜਰਨਾ ਤਾਂ ਪੈਂਦਾ ਹੀ ਆ ਨਾ, ਅੰਦਰੋਂ ਭਾਵੇਂ ਦੁਖੀ ਹੋਣ। ਕਈ ਵਾਰ ਗੁਰੂ ਨਾਲੋਂ ਟੁੱਟ ਜਾਂਦੇ ਆ, ਗੁਰੂ ਘਰ ਨਾਲੋਂ ਟੁੱਟ ਜਾਂਦੇ ਆ, ਨਿਤਨੇਮ ਛੱਡ ਜਾਂਦੇ ਆ, ਬਾਣੀ ਪੜ੍ਹਨੀ ਛੱਡ ਜਾਂਦੇ ਆ, ਇੰਨਾ ਵੀ ਰੁੱਸ ਜਾਂਦੇ ਆ ਗੁਰੂ ਨਾਲ, ਰੱਬ ਨਾਲ।
ਪਰ ਜੋ ਹੋਇਆ ਉਹ ਤਾਂ ਹੋ ਗਿਆ ਨਾ, ਔਖੇ ਸੌਖੇ ਮੰਨ ਹੀ ਲਿਆ, ਉਹਨੂੰ ਜਰ ਲਿਆ। ਹੌਲੀ ਹੌਲੀ ਉਹ ਜ਼ਖਮ ਭਰਨੇ ਸ਼ੁਰੂ ਹੋ ਗਏ, ਅੰਦਰ ਭਰਪਾਈ ਹੋਣੀ ਸ਼ੁਰੂ ਹੋਈ, ਪਰ ਇੱਕੇ ਦਮ ਨਹੀਂ। ਸਬਰ ਵਾਲਾ ਜਰ ਤਾਂ ਲੈਂਦਾ, ਪਰ ਕਈ ਵਾਰ ਖੁਸ਼ ਨਹੀਂ ਹੁੰਦਾ, ਮਿੱਠਾ ਕਰਕੇ ਨਹੀਂ ਮੰਨਦਾ। ਜਰ ਤਾਂ ਲਿਆ, ਹੁਣ ਜਰਨਾ ਪੈਂਦਾ, ਉਸ ਪਰਮਾਤਮਾ ਅੱਗੇ ਜ਼ੋਰ ਕੋਈ ਨਹੀਂ। ਜਪਜੀ ਸਾਹਿਬ ਅਸੀਂ ਰੋਜ਼ ਪੜ੍ਹਦੇ ਹਾਂ, ਆਖਣ ਜ਼ੋਰ ਚੁੱਪੈ ਨਾ ਜ਼ੋਰ, ਜ਼ੋਰ ਨਾ ਮੰਗਣ ਦੇਣ ਨਾ ਜ਼ੋਰ, ਜ਼ੋਰ ਨਾ ਜੀਵਨ ਮਰਨ। ਇਹ ਮਨੁੱਖੀ ਜ਼ੋਰ ਦੀ ਗੱਲ ਹੈ ਇਹਦੇ ਵਿੱਚ। ਜ਼ੋਰ ਨਾ ਜੀਵਨ ਮਰਨ ਜ਼ੋਰ, ਜ਼ੋਰ ਨਾ ਰਾਜ ਮਾਲ ਮਨ ਸੋਰ, ਜ਼ੋਰ ਨਾ ਸੁਰਤੀ ਗਿਆਨ ਵਿਚਾਰ, ਜ਼ੋਰ ਨਾ ਜੁਗਤੀ ਛੁਟੈ ਸੰਸਾਰ, ਜਿਸ ਹੱਥ ਜ਼ੋਰ ਕਰ ਵੇਖੈ ਸੋਏ। ਨਾਨਕ ਉਤਮ ਨੀਚ ਨਾ ਕੋਈ। ਜਿਹਦੇ ਹੱਥ ਜ਼ੋਰ ਹੈ ਜਾਂ ਜਿਹਦਾ ਜ਼ੋਰ ਚੱਲਦਾ, ਬਸ ਉਹਦੇ ਜ਼ੋਰ ਨਾਲ ਹੀ ਸਭ ਕੁਝ ਹੋ ਰਿਹਾ, ਤੇ ਬੰਦੇ ਦਾ ਜ਼ੋਰ ਕੰਮ ਹੀ ਨਹੀਂ ਉੱਥੇ ਕਰਦਾ। ਜਦੋਂ ਫਿਰ ਇੱਥੇ ਇਨਸਾਨ ਆਪਣਾ ਜ਼ੋਰ ਛੱਡਦਾ, ਆਪਣਾ ਬਲ ਹਾਰਦਾ, ਬਲਿਹਾਰੀ ਦਾ ਅਰਥ ਹੀ ਇਹ ਹੁੰਦਾ ਬਲ ਹਾਰ ਕੇ ਜਾਣਾ। ਬਲਹਾਰੀ ਗੁਰ ਆਪਣੇ ਦਿਓ ਹਾੜੀ ਸਦਵਾਰ, ਆਪਣੇ ਗੁਰੂ ਕੋਲ ਬਲ, ਆਪਣੀ ਤਾਕਤ ਬਲ ਹਾਰ ਕੇ ਗਏ, ਤਾਕਤ ਹਾਰ ਕੇ ਗਏ, ਫਿਰ ਗੁਰੂ ਨੇ ਕਰਮ ਖੰਡ ਕੀ ਬਾਣੀ ਜ਼ੋਰ, ਫਿਰ ਉਹਨੇ ਬਖਸ਼ਿਸ਼ ਦੇ ਘਰ ਵਿੱਚ ਲਿਜਾ ਕੇ ਆਪਣਾ ਜ਼ੋਰ ਦਿੱਤਾ। ਜਿਹਨੂੰ ਪਰਮਾਤਮਾ ਆਪਣਾ ਜ਼ੋਰ ਦਿੰਦਾ ਹੈ, ਉਹ ਜ਼ਿੰਦਗੀ ਦੀ ਹਰ ਲੜਾਈ ਜਿੱਤਦਾ ਹੈ। ਉਹ ਮਨ ਦੇ ਅੰਦਰ ਜਿਹੜੀ ਨਿਹੱਤੇ ਪੰਜ ਜਵਾਨ ਮੈਂ ਗੁਰਥਾਪੀ ਦਿੱਤੀ ਕੰਡ ਜੀ, ਉਹ ਪੰਜ ਵਿਕਾਰਾਂ ਨਾਲ ਜਿਹੜੀ ਲੜਾਈ ਲੱਗੀ ਹੈ ਉਹਦੇ ਵਿੱਚ ਵੀ ਜਿੱਤਦਾ ਹੈ। ਜਿਹਨੂੰ ਪਰਮਾਤਮਾ, ਜਿਹਨੂੰ ਗੁਰੂ ਆਪਣਾ ਜ਼ੋਰ ਦੇ ਦੇਵੇ। ਤੇ ਦੂਜਾ ਸ਼ਬਦ ਹੈ ਰਜ਼ਾ। ਇਹ ਸਾਰੇ ਹੁਕਮ ਸ਼ਬਦ ਦੇ ਇਰਦ ਗਿਰਦ ਜਿਹੜੇ ਨੇੜੇ ਤੇੜੇ ਵਾਲੇ ਉਹਦੇ ਸ਼ਬਦ ਨੇ। ਅਸੀਂ ਹੁਕਮ ਲੱਗਾ ਜਿਸ ਮੀਠਾ ਜੀਉ, ਇਹਨੂੰ ਸਮਝਣ ਵਾਸਤੇ ਆ ਦੋ ਤਿੰਨ ਬਚਨਾਂ ਦਾ ਸਹਾਰਾ ਲਿਆ। ਸਬਰ ਕੀ ਹੈ, ਰਜ਼ਾ ਕੀ ਹੈ, ਤਸਲੀਮ ਕੀ ਹੈ। ਅਰਥ ਦੇ ਹੀ ਬਣਨਗੇ ਕਿ ਹੁਕਮ ਵਿੱਚ ਚੱਲਣਾ, ਭਾਣੇ ਵਿੱਚ ਚੱਲਣਾ, ਉਸ ਪ੍ਰਮਾਤਮਾ ਦੀ ਰਜ਼ਾ ਵਿੱਚ ਤੁਰਨਾ। ਰਜ਼ਾ ਦਾ ਅਰਥ ਹੁੰਦਾ ਜਦੋਂ ਜਗਿਆਸੂ ਦੇ ਨਾਲ ਕੋਈ ਘਟਨਾ ਵਾਪਰਦੀ ਹੈ, ਉਹਨੂੰ ਉਹ ਮੰਨ ਲਵੇ, ਸਤ ਬਚਨ ਕਰਕੇ ਮੰਨ ਲਵੇ। ਵੈਸੇ ਤਾਂ ਸੰਸਾਰ ਦੇ ਵਿੱਚ ਅਸੀਂ ਵੇਖਦੇ ਹਾਂ ਕਿ ਜਿੰਨੀਆਂ ਮਾੜੀਆਂ ਘਟਨਾਵਾਂ ਘਟਦੀਆਂ ਉਹਨੂੰ ਅਸੀਂ ਭਾਣਾ ਸ਼ਬਦ ਜਿਹੜਾ ਉਹ ਦਿੱਤਾ ਹੋਇਆ, ਭਾਣੇ ਨਾਲ ਜੋੜ ਦਿੱਤਾ ਵੀ ਚਲੋ ਜੋ ਰੱਬ ਦਾ ਭਾਣਾ ਹੋਇਆ। ਕਿਸੇ ਦੇ ਕੁਛ ਮਾੜਾ ਹੋਵੇ ਅਸੀਂ ਕਹਿੰਦੇ ਵੀ ਆਹ ਕੀ ਭਾਣਾ ਵਾਪਰ ਗਿਆ, ਸਾਡੇ ਨਾਲ ਹੋਵੇ ਅਗਲਾ ਕੀ ਕਹਿੰਦਾ। ਪਰ ਸਤਿਗੁਰੂ ਕਹਿੰਦੇ ਆ ਜਾ ਤਿਸ ਭਾਣਾ ਤਾਂ ਜੰਮਿਆ, ਜਨਮ ਵੀ ਭਾਣਾ ਹੈ। ਘਰ 'ਚ ਵਿਆਹ ਸ਼ਾਦੀ ਆਉਂਦੀ ਆ ਉਹ ਵੀ ਭਾਣਾ ਹੈ, ਮੌਤ ਤਾਂ ਭਾਣਾ ਹੈ ਹੀ ਹੈ, ਭਾਣੇ ਆਵੇ ਜਾਏ।
ਉਸ ਪ੍ਰਮਾਤਮਾ ਦਾ ਭਾਣਾ ਹੀ ਸੀ, ਅਸੀਂ ਜਨਮ ਲੈ ਕੇ ਆਏ ਤੇ ਉਹਦਾ ਭਾਣਾ ਤੇ ਉਹਦੇ ਹੁਕਮ ਵਿੱਚ ਅਸੀਂ ਦੁਨੀਆ ਤੋਂ ਰੁਖਸਤ ਹੋਏ। ਜਨਮ ਔਰ ਮੌਤ ਦੋਵੇਂ ਹੀ ਭਾਣੇ ਵਿੱਚ ਨੇ। ਜ਼ਿੰਦਗੀ ਦੇ ਹਰ ਪੜਾਅ ਤੇ ਜਿਹੜਾ ਇਹ ਨਾਲ ਨਾਲ ਚੱਲਦਾ ਹੈ, ਇਹਦੇ ਤੋਂ ਇੱਕ ਪਲ ਵੀ ਸਾਡਾ ਕੋਈ ਜ਼ਿੰਦਗੀ ਦਾ ਇੱਕ ਵੀ ਸਵਾਸ ਇਹੋ ਜਿਹਾ ਨਹੀਂ ਜਿਹੜਾ ਭਾਣੇ ਤੋਂ ਬਾਹਰ ਹੋ ਕੇ ਚੱਲੇ। ਮੰਨਣਾ ਨਾ ਮੰਨਣਾ ਇੱਕ ਅਲੱਗ ਚੀਜ਼ ਹੈ, ਪਰ ਹੈ ਤਾਂ ਸਭ ਕੁਝ ਭਾਣੇ 'ਚ ਹੀ ਹੈ ਨਾ। ਭਾਣੇ ਦਾ ਅਰਥ ਹੈ ਉਹਦੇ ਹੁਕਮ ਵਿੱਚ, ਉਹਦੀ ਰਜ਼ਾ ਵਿੱਚ। ਕਿਸੇ ਨੇ ਮੰਨ ਲਿਆ, ਕਿਸੇ ਨੇ ਮਿੱਠਾ ਕਰਕੇ ਮੰਨ ਲਿਆ। ਜਿਵੇਂ ਇੱਕ ਭਾਈ ਪੂਰਨ ਸਿੰਘ ਹੋਏ ਨੇ ਅਖੰਡ ਕੀਰਤਨੀ ਜਥੇ 'ਚ, ਦੋ ਨੌਜਵਾਨ ਪੁੱਤ ਐਕਸੀਡੈਂਟ ਵਿੱਚ ਇਕੱਠਿਆਂ ਦੀ ਮੌਤ ਹੋ ਗਈ। ਜਦੋਂ ਐਂਬੂਲੈਂਸ ਵਿੱਚ ਉਹਨਾਂ ਦੇ ਮ੍ਰਿਤਕ ਸਰੀਰ ਆਏ, ਸਾਰਾ ਆਂਢ ਗੁਆਂਢ ਇਕੱਠਾ ਹੋਇਆ, ਰਿਸ਼ਤੇਦਾਰ ਇਕੱਠੇ ਹੋਏ, ਸਭ ਨੇ ਕਿਹਾ ਬਹੁਤ ਮਾੜਾ ਹੋਇਆ। ਪਰ ਭਾਈ ਪੂਰਨ ਸਿੰਘ ਨੇ ਕਿਹਾ ਨਹੀਂ, ਮਾੜਾ ਨਹੀਂ ਹੋਇਆ, ਚੰਗਾ ਹੋਇਆ। ਚੰਗਾ ਉਸ ਮਾਲਕ ਦਾ ਧੰਨਵਾਦ ਕਿ 25 25 26 26 ਸਾਲ ਸਾਡੇ ਨਾਲ ਤਾਂ ਰਹੇ। ਜਿੰਨਾ ਸਮਾਂ ਸਾਡੇ ਨਾਲ ਰਹੇ ਅਸੀਂ ਉਨੇ ਕੁ ਦਾ ਹੀ ਪ੍ਰਮਾਤਮਾ ਦਾ ਧੰਨਵਾਦ ਕਰਦੇ ਹਾਂ। ਹਾਂ, ਇਹ ਵਸਤੂ ਤਾਂ ਉਸੇ ਦੀ ਸੀ ਨਾ, ਇਹਨੇ ਤਾਂ ਸਾਨੂੰ ਕੁਝ ਦਿਨਾਂ ਲਈ ਖਿਡੌਣੇ ਦਿੱਤੇ ਸੀ ਖੇਡਣ ਲਈ, ਤੇ ਅੱਜ ਉਹਨੇ ਵਾਪਸ ਲੈ ਲਏ, ਮੈਂ ਕਿਵੇਂ ਕਵਾਂ ਮਾੜਾ ਹੋਇਆ। ਵਿਰਲੇ ਨੇ ਐਸੇ, ਇਹ ਬੜੀ ਵੱਡੀ ਗੱਲ ਹੈ। ਮੈਨੂੰ ਕਹਿਣ ਲੱਗਿਆ ਜ਼ੋਰ ਨਹੀਂ ਲੱਗਿਆ, ਤੁਸੀਂ ਸੁਣ ਲਿਆ, ਪਰ ਇਹਨੂੰ ਮੰਨਣਾ ਬੜਾ ਔਖਾ। ਇਸ ਗੱਲ ਨੂੰ ਵੱਡੇ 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 ਰਿਸ਼ੀ ਮੁਨੀ ਘਬਰਾ ਗਏ ਜਦੋਂ ਉਹਨਾਂ ਦੇ ਪੁੱਤਰਾਂ ਨਾਲੋਂ ਵਿਛੋੜੇ ਪਏ ਨਾ। ਅਰਜਨ ਦਾ ਪੁੱਤਰ ਸੀ ਅਭਿਮਨੂ। ਭਗਵਾਨ ਕ੍ਰਿਸ਼ਨ ਦੇ ਨਾਲ ਅਭਿਮਨੂ ਦੇਸ਼ ਦੇ ਇੱਕ ਹਿੱਸੇ ਜੰਗ ਲੜ ਰਿਹਾ। ਰੋਵੈ ਪਾਂਡਵ ਭਏ ਮਜੂਰ, ਜਿਨ ਕੇ ਸੁਆਮੀ ਰਹਿਤ ਦੂਰ। ਭਗਵਾਨ ਕ੍ਰਿਸ਼ਨ ਦੇ ਪਾਂਡਵ ਨੇੜੇ ਰਹਿੰਦੇ ਆ, ਤੇ ਅਰਜਨ ਦਾ ਪੁੱਤਰ ਅਭਿਮਨੂ ਕੁਰੂਕਸ਼ੇਤਰ ਦੇ ਵਿੱਚ ਕੈਰਵਾਂ ਨਾਲ ਜੰਗ ਲੜ ਰਿਹਾ। ਉੱਥੇ ਇੱਕ ਚੱਕਰਵਿਊ ਦਾ ਘੇਰਾ ਪਾਇਆ ਗਿਆ ਤੇ 10 ਦਰਵਾਜ਼ੇ ਹੁੰਦੇ ਆ ਚੱਕਰਵਿਊ ਦੇ, ਪਰ ਇਹਦੀ ਇੱਕ ਨਿਯਮ ਜਿਹੜੇ ਆ ਉਹ ਬੜੇ ਸਖਤ ਹੁੰਦੇ ਆ, ਖੇਡਣ ਵਾਲੇ ਨੂੰ ਇਹਦੇ ਨਿਯਮ ਮੰਨਣੇ ਪੈਂਦੇ ਆ। ਅਭਿਮਨੂ ਨੇ ਆਪਣੇ ਚਾਚੇ ਤਾਇਆਂ ਨੂੰ ਕਿਹਾ ਵੀ ਦੇਖੋ 8 ਦਰਵਾਜ਼ੇ ਤਾਂ ਮੈਂ ਇਕੱਲਾ ਹੀ ਤੋੜ ਦਿਆਂਗਾ, 2 ਤੁਸੀਂ ਸਾਰੇ ਰਲ ਕੇ ਤੋੜ ਲਿਓ। ਸਾਰਿਆਂ ਨੂੰ ਬੜਾ ਹੌਸਲਾ ਹੋਇਆ ਵੀ ਜੇ 8 ਇਕੱਲਾ ਤੋੜਦਾ, 2 ਸਾਨੂੰ ਇਕੱਲਿਆਂ ਨੂੰ ਤੋੜਨੇ ਕੀ ਔਖੇ ਆ, ਅਸੀਂ ਇੰਨੇ ਜਾਣੇ ਆ, 2 ਤਾਂ ਅਸੀਂ ਵੀ ਤੋੜ ਹੀ ਦਿਆਂਗੇ। ਚੱਕਰਵਿਊ ਦੇ ਉਸ 10 ਦਰਵਾਜ਼ਿਆਂ ਨੂੰ ਤੋੜ ਕੇ ਜਿੱਤ ਸੀ। ਤੇ ਕੈਰਵਾਂ ਨੇ ਜਦੋਂ ਵੇਖਿਆ ਅਭਿਮਨੂ ਇੰਨੀ ਸ਼ਸਤਰ ਵਿੱਦਿਆ ਦਾ ਧਨੀ, ਅਰਜਨ ਦਾ ਇਕੱਲਾ ਪੁੱਤ ਹੈ, ਬੜੀ ਸ਼ਸਤਰ ਵਿੱਦਿਆ ਦੇ ਨਾਲ ਉਹ ਇੱਕ ਇੱਕ ਕਰਕੇ ਜੋ ਦਰਵਾਜ਼ਾ ਤੋੜਨਾ ਸ਼ੁਰੂ ਕੀਤਾ, ਇੱਕ ਤੋੜਿਆ, 2 ਤੋੜੇ, 3, ਇੱਕ ਇੱਕ ਦਰਵਾਜ਼ਾ ਸਰ ਕਰਦਾ ਗਿਆ ਤੇ ਕੈਰਵਾਂ ਨੇ ਫਿਰ ਉਹਦਾ ਨਿਯਮ ਤੋੜ ਦਿੱਤਾ। ਇੱਕ ਦਗਾ ਕੀਤਾ, ਇੱਕ ਧੋਖਾ ਕੀਤਾ, ਇੱਕ ਛਲ ਕੀਤਾ, ਇੱਕ ਫਰੇਬ ਕੀਤਾ। ਉਸ ਖੇਡ ਦੀ, ਉਸ ਜੰਗ ਦੀ ਮਾਣ ਮਰਿਆਦਾ ਨੂੰ ਇੱਕ ਪਾਸੇ ਰੱਖ ਕੇ, ਉਸ ਕਾਇਦੇ ਕਾਨੂੰਨ ਇੱਕ ਪਾਸੇ ਰੱਖ ਕੇ ਚਲਾਕੀ ਧੋਖੇ ਦੇ ਨਾਲ ਅਭਿਮਨੂ ਨੂੰ ਮਾਰ ਦਿੱਤਾ।
ਤੇ ਪਾਂਡਵ ਵੀ ਨਿਰਾਸ਼ ਹੋ ਗਏ ਵੀ ਇਕੱਲੇ ਨੇ ਇੰਨਾ ਕੁਝ ਕਰਨਾ ਸੀ ਤੇ ਹੁਣ ਅਸੀਂ ਸਾਰੇ ਰਲ ਕੇ ਵੀ ਨਹੀਂ ਕਰ ਸਕਦੇ। ਇੱਧਰ ਜਦੋਂ ਅਰਜਨ ਨੂੰ ਪਤਾ ਲੱਗਿਆ ਕਿ ਮੇਰਾ ਕੱਲਾ ਕੱਲਾ ਪੁੱਤ ਅਭਿਮਨੂ ਮੈਦਾਨੇ ਜੰਗ ਵਿੱਚ ਉਹਦੀ ਮ੍ਰਿਤੂ ਹੋ ਗਈ, ਮੌਤ ਹੋ ਗਈ, ਮੈਦਾਨੇ ਜੰਗ ਵਿੱਚ ਲੜਦੇ ਲੜਦੇ ਦੇ ਹੱਥੋਂ ਹਥਿਆਰ ਡਿੱਗ ਪਏ। ਭਾਣਾ ਮੰਨਣਾ ਕੋਈ ਸੌਖਾ ਨਹੀਂ। ਰੱਬ ਦੀ ਰਜ਼ਾ ਨੂੰ ਮਿੱਠਾ ਕਰਕੇ ਮੰਨ ਲੈਣਾ, ਜਦ ਕਿ ਭਗਵਾਨ ਕ੍ਰਿਸ਼ਨ ਜੀ ਦੇ ਨੇੜੇ ਨੇ ਹਰ ਵੇਲੇ, ਫਿਰ ਵੀ ਇੰਨਾ ਵੱਡਾ ਜਿਹੜਾ ਉਹ ਸਦਮਾ ਹੋਇਆ, ਸਹਾਰ ਨਹੀਂ ਸਕੇ, ਮੈਦਾਨੇ ਜੰਗ ਵਿੱਚ ਹਥਿਆਰ ਹੱਥੋਂ ਡਿੱਗੇ। ਚਲੋ ਕੁਰੂਕਸ਼ੇਤਰ ਦੀ ਧਰਤੀ ਤੇ ਆਏ, ਭਗਵਾਨ ਕ੍ਰਿਸ਼ਨ ਨੂੰ ਕਿਹਾ ਜੀ ਅਸੀਂ ਦੇਖੋ ਤੁਹਾਡੇ ਨਾਲ ਰਹਿੰਦੇ ਹਾਂ, ਤੁਸੀਂ ਰੱਬ ਪਰਮਾਤਮਾ ਭਗਵਾਨ ਮੇਰਾ ਪੁੱਤ ਜਿਉਂਦਾ ਕਰੋ। ਭਾਣਾ ਨਹੀਂ ਮਿੱਠਾ ਕਰਕੇ ਮੰਨਿਆ ਗਿਆ, ਉਹਦੀ ਰਜ਼ਾ ਨੂੰ ਮਿੱਠਾ ਕਰਕੇ ਨਹੀਂ, ਸਬਰ ਵੀ ਨਹੀਂ ਆ ਰਿਹਾ, ਬਸ ਇਹਨੂੰ ਜਿਉਂਦਾ ਕਰੋ। ਉਹਨਾਂ ਨੇ ਕਿਹਾ ਵੀ ਆਹ ਪਾਣੀ ਦਾ ਗੜਵਾ, ਇੱਕ ਗੜਵਾ ਆ ਸਰੋਵਰ ਚੋਂ ਪਾਣੀ ਲਿਆਓ। ਪਾਣੀ ਲੈ ਕੇ ਆਂਦਾ। ਭਗਵਾਨ ਕ੍ਰਿਸ਼ਨ ਕਹਿੰਦੇ ਇਹੀ ਪਾਣੀ ਸਰੋਵਰ ਚੋਂ ਦੁਬਾਰੇ ਪਾਇਆ, ਦੁਬਾਰੇ ਪਾਇਆ ਆਂਦਾ। ਤੀਜੀ ਵਾਰੀ ਜਦੋਂ ਅਰਜਨ ਵਾਪਸ ਆਇਆ, ਭਗਵਾਨ ਕਹਿੰਦੇ ਵੀ ਆਪਾਂ ਤੇਰਾ ਪੁੱਤ ਜਿਉਂਦਾ ਕਰ ਲਾਂਗੇ, ਜਿਹੜਾ ਗੜਵੇ ਵਾਲਾ ਪਾਣੀ, ਕਮੰਡਲ ਵਾਲਾ ਪਾਣੀ ਸਰੋਵਰ 'ਚ ਪਾ ਕੇ ਆਇਆ, ਮੈਨੂੰ ਉਹ ਸਰੋਵਰ 'ਚੋਂ ਉਹੀ ਪਾਣੀ ਲੱਭ ਕੇ ਲਿਆ ਦੇ। 1.5-2 ਕਿੱਲਿਆਂ 'ਚ ਉਹ ਸਰੋਵਰ ਹੈ, ਤਲਾਬ ਹੈ। ਜਿਹੜਾ ਗੜਵੇ ਵਾਲਾ ਪਾਣੀ, ਕਮੰਡਲ ਵਾਲਾ ਪਾਣੀ ਸਰੋਵਰ 'ਚ ਪਾ ਕੇ ਆਇਆ ਨਾ, ਉਹੀ ਪਾਣੀ ਲੱਭ ਕੇ ਲਿਆ, ਆਪਾਂ ਤੇਰਾ ਪੁੱਤ ਜਿਉਂਦਾ ਕਰ ਦਿਆਂਗੇ। ਅਰਜਨ ਕਹਿੰਦਾ ਭਗਵਾਨ ਇਹ ਕਿਵੇਂ ਹੋ ਸਕਦਾ, 1.5-2 ਕਿੱਲਿਆਂ 'ਚ ਬੇਸ਼ੁਮਾਰ ਪਾਣੀ ਹੈ, ਬੇਅਥਾਹ ਪਾਣੀ ਹੈ, ਮੈਂ ਉਹ ਗੜਵੇ ਵਾਲਾ ਪਾਣੀ, ਕਮੰਡਲ ਵਾਲਾ ਕਿਵੇਂ ਲੱਭ ਕੇ ਲਿਆਵਾਂ? ਭਗਵਾਨ ਕ੍ਰਿਸ਼ਨ ਕਹਿੰਦੇ ਬਸ ਆਹੀ ਤਾਂ ਮੈਂ ਤੈਨੂੰ ਸਮਝਾਉਣਾ ਚਾਹੁੰਦਾ, ਇੰਨਾ ਵੱਡਾ ਬ੍ਰਹਿਮੰਡ ਬਣਾਇਆ ਉਸ ਪਰਮਾਤਮਾ ਨੇ, ਉਹਦੇ ਦਰ ਤੇ ਰੋਜ਼ ਹਜ਼ਾਰਾਂ ਲੱਖਾਂ ਦੀ ਗਿਣਤੀ 'ਚ ਜੀਵ ਜਾ ਰਹੇ ਆ, ਇੰਨੀਆਂ ਜੋਤਾਂ ਜਾ ਰਹੀਆਂ ਨੇ, ਇੰਨੇ ਵੱਡੇ ਬ੍ਰਹਿਮੰਡ ਵਿੱਚ ਜਿੱਥੇ ਹਜ਼ਾਰਾਂ ਲੱਖਾਂ ਦੀ ਗਿਣਤੀ 'ਚ ਲੋਕ ਜਾ ਰਹੇ ਨੇ, ਉੱਥੋਂ ਤੇਰੇ ਪੁੱਤ ਦੀ ਜੋਤ ਕਿੱਥੋਂ ਲੱਭ ਕੇ ਲਿਆਵਾਂ? ਤੈਨੂੰ ਤਾਂ 1.5-2 ਕਿੱਲਿਆਂ ਦੇ ਤਲਾਬ 'ਚ ਪਾਣੀ ਨਹੀਂ ਲੱਭਿਆ, ਮੈਂ ਇੰਨੇ ਵੱਡੇ ਬ੍ਰਹਿਮੰਡ 'ਚੋਂ। ਬਸ ਅਰਜਨ ਇਹ ਜੋ ਹੋਇਆ ਰੱਬ ਦਾ ਭਾਣਾ ਇਹ ਮੰਨਣਾ ਹੀ ਪੈਣਾ। ਇੱਕ ਪਾਸੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਆਪਣੇ ਪੁੱਤਰਾਂ ਦੀਆਂ ਸ਼ਹਾਦਤਾਂ ਤੇ ਜੈਕਾਰੇ ਛੱਡ ਰਹੇ ਆ ਤੇ ਨਾਲ ਕਹਿ ਰਹੇ ਆ, ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੈ ਸਿਉ ਕੀਜੈ। ਜਿਸ ਕੀ ਵਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ। ਆ ਪ੍ਰਮਾਤਮਾ ਦੀ ਆਗਿਆ, ਉਹਦਾ ਹੁਕਮ। ਉਹਨੇ ਇਹ ਵਸਤੂਆਂ ਸਾਨੂੰ, ਇਹ ਦਾਤਾਂ ਦਿੱਤੀਆਂ ਤੇ ਅੱਜ ਵਾਪਸ ਲੈ ਲਈਆਂ। ਜਿੰਨਾ ਅੱਖਾਂ ਨਾਲ ਅਸੀਂ ਲਈਆਂ, ਉਹਨਾਂ ਅੱਖਾਂ ਨਾਲ ਹੀ ਸਾਨੂੰ ਵਾਪਸ ਕਰਨੀਆਂ ਚਾਹੀਦੀਆਂ ਨੇ। ਜਾ ਤਿਸ ਭਾਣਾ ਤਾ ਜੰਮਿਆ, ਪਰਿਵਾਰ ਭਲਾ ਪਾਇਆ। ਮਹਾਰਾਜ ਕਹਿੰਦੇ ਉਹਦਾ ਭਾਣਾ ਵਾਪਰਿਆ ਪ੍ਰਮਾਤਮਾ ਦਾ, ਉਹਦਾ ਹੁਕਮ ਹੋਇਆ, ਉਹਦੀ ਰਜ਼ਾ ਵਿੱਚ ਸਾਡਾ ਜਨਮ ਹੋ ਗਿਆ। ਭਾਣੈ ਆਵੇ ਜਾਏ, ਹੁਕਮੈ ਅੰਦਰ ਆਏਂਦਾ ਪਿਆਰਾ, ਹੁਕਮੈ ਜਾਦੋ ਜਾਏ। ਉਹਦੇ ਹੁਕਮ ਵਿੱਚ ਹੁਕਮ ਕੀ ਹੈ? ਭਾਣਾ। ਭਾਣਾ ਕੀ ਹੈ? ਹੁਕਮ। ਦੋਵੇਂ ਸ਼ਬਦ ਇੱਕ ਦੂਜੇ ਦੇ ਨਾਲ ਜੁੜੇ ਹੋਏ ਆ।
ਤੇ ਸਬਰ ਤੇ ਰਜ਼ਾ ਦੇ ਅਰਥ ਆ, ਸਬਰ ਵਾਲਾ ਅਣ ਚਾਹੇ ਮਨ ਨਾਲ ਮੰਨ ਲੈਂਦਾ, ਕਿਉਂਕਿ ਉਹਦੇ ਕੋਲੇ ਚਾਰਾ ਕੋਈ ਨਹੀਂ। ਜਿਹੜਾ ਰਜ਼ਾ ਵਿੱਚ ਚੱਲਦਾ ਉਹ ਮੰਨਦਾ ਵੀ ਹੈ ਤੇ ਮਿੱਠਾ ਕਰਕੇ ਮੰਨਦਾ, ਨਾਲ ਨਾਲ ਪ੍ਰਮਾਤਮਾ ਦਾ ਸ਼ੁਕਰਾਨਾ ਕਰਦਾ। ਸਬਰ ਵਾਲਾ ਕਿਤੇ ਨਾ ਕਿਤੇ ਉਲਾਮਾ ਵੀ ਦੇ ਜਾਂਦਾ, ਪਰ ਰਜ਼ਾ ਵਾਲਾ ਉਲਾਮਾ ਨਹੀਂ ਦਿੰਦਾ, ਉਹਦਾ ਸ਼ੁਕਰਾਨਾ ਕਰਦਾ, ਪ੍ਰਮਾਤਮਾ ਬਸ ਜੋ ਤੁਧ ਭਾਵੈ ਸਾਈ ਭਲੀ ਕਾਰ, ਜੋ ਤੂੰ ਕੀਤਾ ਠੀਕ ਹੈ। ਇਹ ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ, ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਕਹਿ ਨਾਨਕ ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲਾਗੀ ਤਿੰਨੀ ਵਿੱਚੇ ਮਾਇਆ ਪਾਇਆ। ਭਾਣੈ ਓਝੜ ਭਾਣੈ ਰਾਹ। ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਭਾਣਾ ਤਾਂ ਇੰਨਾ ਕਮਾਲ ਦਾ ਸ਼ਬਦ ਹੈ, ਜੇ ਪ੍ਰਮਾਤਮਾ ਨੇ ਓਝੜ ਰਾਹਾਂ ਤੇ ਪਾ ਦਿੱਤਾ ਤਾਂ ਵੀ ਉਹਦਾ ਭਾਣਾ ਹੈ, ਉਹਦਾ ਸ਼ੁਕਰਾਨਾ। ਜੇ ਉਹਨੇ ਕਿਸੇ ਚੰਗੇ ਰਸਤੇ ਤੇ ਨਿਰਮਲ ਪੰਥ ਤੇ ਤੋਰ ਦਿੱਤਾ ਤਾਂ ਵੀ ਉਹਦਾ ਸ਼ੁਕਰਾਨਾ ਹੈ। ਇਹ ਨਹੀਂ ਕਿ ਮੈਨੂੰ ਗਲਤ ਰਸਤੇ ਤੇ ਕਿਉਂ ਪਾ ਦਿੱਤਾ, ਮਾੜੇ ਰਸਤੇ, ਰੱਬ ਨੂੰ ਉਲਾਮੇ ਦੇਈ ਜਾਣਾ, ਉਹਦੇ ਨਾਲ ਹੀ ਲੜੀ ਜਾਣਾ। ਭਾਣੈ ਓਝੜ, ਉਹਦਾ ਹੁਕਮ ਉਹਦੀ ਰਜ਼ਾ ਵਰਤੀ ਤੇ ਜਿਹੋ ਜਿਹਾ ਰਸਤਾ ਮਿਲਿਆ ਚੱਲ ਪਏ। ਹਾਂ, ਪਰ ਜੇ ਰਸਤੇ ਤੇ ਚੱਲ ਕੇ ਗਿਆਨ ਹੋ ਜਾਏ ਨਾ ਵੀ ਇਹ ਰਸਤਾ ਸਹੀ ਨਹੀਂ, ਅਰਦਾਸ ਕਰ ਲੈਣੀ ਚਾਹੀਦੀ ਆ। ਕਿਤੇ ਇਹ ਨਾ ਸੋਚਣਾ ਵੀ ਅਸੀਂ ਜਿਹੋ ਜਿਹੇ ਕੰਮ ਕਰ ਰਹੇ ਹਾਂ ਉਹਦੇ ਭਾਣੇ 'ਚ ਹੋ ਰਿਹਾ। ਸਾਨੂੰ ਮੱਤ ਵੀ ਤਾਂ ਦਿੱਤੀ ਆ ਨਾ, ਸਾਨੂੰ ਬੁੱਧੀ ਦਿੱਤੀ ਆ, ਸਾਨੂੰ ਅਕਲ ਦਿੱਤੀ ਆ। ਅਸੀਂ ਹਰ ਆਪਣਾ ਸੰਸਾਰਕ ਕੰਮ ਮੱਤ ਬੁੱਧ ਨਾਲ ਵਿਚਾਰ ਕੇ ਕਰਦੇ ਆ। ਧਰਮ ਦੀ ਦੁਨੀਆ 'ਚ ਆ ਕੇ ਸਾਰੀ ਗੱਲ ਰੱਬ ਤੇ ਸਿੱਟ ਦਈਦੀ ਆ, ਸਾਰੀ ਗੱਲ ਹੀ ਗੁਰੂ ਤੇ ਸਿੱਟਦੇ। ਗੁਰੂ ਦਾ ਹੁਕਮ ਹੋਏਗਾ ਜੀ, ਰੱਬ ਦਾ ਹੁਕਮ ਹੋਏਗਾ, ਕਰ ਲਾਂਗੇ। ਪਰ ਆਪਣੇ ਕੰਮਾਂ ਲਈ ਤਾਂ ਅਸੀਂ ਨਹੀਂ ਕਹਿੰਦੇ ਵੀ ਰੱਬ ਦਾ ਹੁਕਮ ਹੋਏਗਾ ਨੌਕਰੀ ਤੇ ਚਲੇ ਜਾਵਾਂਗੇ, ਰੱਬ ਦਾ ਹੁਕਮ ਹੋਏਗਾ ਦੁਕਾਨ ਖੁੱਲ੍ਹ ਜਾਏਗੀ, ਘਰੇ ਬੈਠੇ ਰਹੋ। ਉੱਥੇ ਤਾਂ ਇਹ ਆ ਵੀ ਲੇਟ ਨਾ ਹੋ ਜਾ, ਭੱਜ ਭੱਜ ਕੇ ਬੰਦਾ ਆਪਣੇ ਕੰਮਾਂ ਕਾਰਾਂ ਨੂੰ ਦੌੜਦਾ। ਧਰਮ ਦੀ ਦੁਨੀਆ ਵਿੱਚ ਇੰਨਾ ਤਕੜਾ ਬਹਾਨਾ ਲਾ ਕੇ ਕਿ ਵੀ ਜੋ ਜਦੋਂ ਰੱਬ ਦਾ ਹੁਕਮ ਹੋਇਆ ਹੋ ਜਾਏਗਾ। ਜੇ ਸੰਸਾਰਕ ਕੰਮਾਂ ਲਈ ਕੱਲ੍ਹ ਵੀ ਬੇਨਤੀ ਕਰੀ ਸੀ ਕਿ ਬਾਕੀ ਤੂੰ ਸਾਰੇ ਆਹਰ ਕਰ ਰਿਹਾ, ਇੰਨੇ ਆਹਰ ਕਰ ਰਿਹਾ, ਇੱਕ ਉਹ ਆਹਰ ਨਹੀਂ ਕਰ ਰਿਹਾ ਜਿਸ ਇੱਕ ਆਹਰ ਦੇ ਰਾਹੀਂ ਤੂੰ ਭਵ ਸਾਗਰ ਤੋਂ ਪਾਰ ਹੋਣਾ ਹੈ, ਰੱਬ ਦੇ ਘਰ ਪ੍ਰਵਾਨ ਹੋਣਾ। ਇੱਕ ਵੀ ਆਹਰ ਉਦਮ ਕੰਮ ਤੇਰਾ ਇਹੋ ਜਿਹਾ ਨਹੀਂ, ਬਾਕੀ ਹੋਰ ਬੜੇ ਆਹਰ ਨੇ। 24 ਘੰਟਿਆਂ ਚੋਂ 18 18 20 20 ਘੰਟੇ ਕੰਮਾਂ 'ਚ ਲੱਗਿਆ ਰਹਿੰਦਾ ਹੈ, ਬੜੇ ਆਹਰ ਨੇ। ਪਰ ਇਹਨਾਂ ਸਾਰਿਆਂ 'ਚ ਮਹਾਰਾਜ ਕਹਿੰਦੇ ਅਵਰ ਕਾਜ ਤੇਰਾ ਕਿਤੈ ਨਾ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ। ਅਵਰ ਕਾਜ ਦਾ ਅਰਥ ਮੈਂ ਨਹੀਂ ਕਹਿ ਰਿਹਾ ਕਿ ਕੋਈ ਕੰਮ ਹੀ ਨਹੀਂ ਕਰਨਾ ਚਾਹੀਦਾ, ਕਿਰਤ ਕਰਨੀ ਆ, ਪਰ ਇਹ ਕੰਮ ਜਿਹੜੇ ਆ ਸਾਡੇ ਪ੍ਰਮਾਤਮਾ ਦੇ ਘਰ ਵਿੱਚ ਪ੍ਰਵਾਨ ਨਹੀਂ ਹੋਣੇ। ਦੂਸਰੇ ਅਵਰ ਕਾਜ ਤੇਰੇ ਕਿਤੇ ਨਾ ਕਾਮ ਦੇ ਅਰਥ ਨੇ ਸਿਮਰਨ ਛੱਡ ਕੇ, ਸੇਵਾ ਛੱਡ ਕੇ, ਸਤਸੰਗ ਛੱਡ ਕੇ, ਬਾਣੀ ਛੱਡ ਕੇ ਅਸੀਂ ਜਿੰਨੇ ਹੋਰ ਵੀ ਕਰਮਕਾਂਡ ਕਰਦੇ ਆ, ਬੜੇ ਤਰ੍ਹਾਂ ਦੇ ਕਰਮਕਾਂਡ ਆ ਧਰਮ ਦੀ ਦੁਨੀਆ 'ਚ। ਪਰਮਾਤਮਾ ਦਾ ਕੋਈ ਸਿਮਰਨ ਕਰੇ ਨਾ, ਕਰਮ ਕਾਂਡ ਹੀ ਕਰੀ ਜਾਏ, ਕਰਮ ਕਾਂਡ ਹੀ ਕਰੇ, ਆਹ ਦਿਨ ਆਹ ਕਰਨਾ, ਆਹ ਦਿਨ ਆਹ ਕਰਨਾ, ਇੰਨੇ ਵਜੇ ਆਹ ਕਰਨਾ, ਇੰਨੇ ਵਜੇ ਆਹ ਕਰਨਾ। ਸਤਿਗੁਰੂ ਕਹਿੰਦੇ ਇਹ ਕਿਸੇ ਕੰਮ ਨਹੀਂ ਆਉਣੇ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸੰਗਤ ਵਿੱਚ ਬੈਠ ਕੇ ਨਾਮ ਜਪ ਲਾ, ਇਹ ਤੇਰੇ ਕੰਮ ਆਏਗਾ। ਕਰਮ ਕਾਂਡ ਕੰਮ ਨਹੀਂ ਆਉਣੇ।
ਤੇ ਇਸ ਲਈ ਭਾਣੈ ਓਝੜ ਭਾਣੈ ਰਾਹ। ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਇਹ ਵੀ ਉਹਦਾ ਭਾਣਾ ਹੀ ਆ, ਜਿਹੋ ਜਿਹਾ ਰਸਤਾ ਮਿਲ ਜਾਏ, ਰਸਤਾ ਸਹੀ ਨਹੀਂ ਸਹੀ ਹੈ, ਇਹ ਸਭ ਉਹਦੀ ਰਜ਼ਾ ਹੈ। ਜੋ ਵਾਪਰਿਆ ਉਹਨੂੰ ਖੁਸ਼ੀ ਨਾਲ ਸਹਿ ਲੈਣਾ, ਉਹਨੂੰ ਦਿਲ ਤੋਂ ਮੰਨ ਲੈਣਾ, ਸ਼ੁਕਰ ਵਿੱਚ ਸਹਿ ਲੈਣਾ, ਨਾ ਸ਼ੁਕਰੇ ਨਾ ਬਣਨਾ। ਬਾਣੀ ਵਿੱਚ ਇੱਕ ਬਚਨ ਅਸੀਂ ਹੋਰ ਵੀ ਪੜ੍ਹਦੇ ਹਾਂ, ਸਤਿਗੁਰੂ ਕਹਿੰਦੇ ਆ ਦੁੱਖ ਨਾਹੀ ਸਭ ਸੁਖ ਹੀ ਹੈ ਰੇ, ਏਕੈ ਏਕੀ ਨਿਤ ਹੈ, ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਹਾਰ ਨਹੀਂ ਸਭ ਜਿੱਤ ਹੈ। ਆ ਰਜ਼ਾ ਵਾਲਿਆਂ ਦਾ ਉਹਨਾਂ ਦਾ ਜੀਵਨ ਆ, ਉਹਨਾਂ ਦੀ ਕਹਾਣੀ ਆ। ਇੱਕ ਨੇ ਤਾਂ ਜੋ ਹੋਇਆ ਉਹਨਾਂ ਕੁ ਮੰਨਿਆ, ਪਰ ਇੱਕ ਨੇ ਬੁਰੇ ਨੂੰ ਵੀ ਭਲਾ ਕਰਕੇ ਮੰਨ ਲਿਆ। ਸਮਾਜ ਨੇ ਕਿਹਾ ਵੀ ਬੜਾ ਬੁਰਾ ਹੋਇਆ, ਉਹ ਕਹਿੰਦਾ ਨਹੀਂ ਨਹੀਂ ਭਲਾ ਹੈ, ਜੋ ਹੋਇਆ ਚੰਗਾ ਹੋਇਆ, ਬੁਰਾ ਨਹੀਂ ਸਭ ਭਲਾ ਹੀ ਹੈ ਰੇ। ਹੁਣ ਉਹਨੂੰ ਕੁਝ ਬੁਰਾ ਲੱਗ ਹੀ ਨਹੀਂ ਰਿਹਾ, ਅਵਸਥਾ ਇਹ ਬਣ ਗਈ। ਜੋ ਵੀ ਪ੍ਰਮਾਤਮਾ ਕਰ ਰਿਹਾ ਉਹਨੂੰ ਚੰਗਾ ਹੀ ਚੰਗਾ ਲੱਗ ਰਿਹਾ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ, ਆਪੇ ਹਰ ਇੱਕ ਰੰਗ ਹੈ ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਜੋ ਵੀ ਉਹ ਕਰ ਰਿਹਾ ਬਸ ਉਹ ਚੰਗਾ ਹੀ ਚੰਗਾ, ਚੰਗਾ ਹੀ ਚੰਗਾ, ਕਿਤੇ ਵੀ ਉਲਾਮਾ ਤਾਂ ਹੈ ਹੀ ਨਹੀਂ ਨਾ, ਕੋਈ ਸ਼ਿਕਵਾ ਨਹੀਂ, ਕੋਈ ਸ਼ਿਕਾਇਤ ਨਹੀਂ, ਕੋਈ ਰੱਬ ਨੂੰ ਸਲਾਹ ਵੀ ਨਹੀਂ ਕਿ ਆਹ ਨਾ ਕਰੀ ਆਹ ਕਰ ਦੇਈਂ। ਜੋ ਕਰ ਰਿਹਾ ਠੀਕ ਹੈ, ਜੋ ਹੋਇਆ ਹੁਣ ਤੱਕ ਉਹ ਵੀ ਠੀਕ, ਜੋ ਕਰ ਰਿਹਾ ਉਹ ਵੀ ਠੀਕ, ਜੋ ਕਰੇਗਾ ਉਹ ਵੀ ਠੀਕ। ਮੈਂ ਫਿਰ ਬੇਨਤੀ ਕਰਦਾ, ਇਹ ਸ਼ਬਦ ਕਹਿਣੇ ਤੇ ਸੁਣਨੇ ਬਹੁਤ ਸੌਖੇ ਆ। ਮੈਂ ਤਾਂ ਚਲੋ ਜੋ ਕਿਤਾਬਾਂ 'ਚ ਪੜ੍ਹਿਆ ਦੱਸ ਰਿਹਾ, ਆਪ ਜੀ ਨਾਲ ਸਾਂਝਾ ਕਰ ਰਿਹਾ, ਪਰ ਜੇ ਇਹਨਾਂ ਨੂੰ ਅਸੀਂ ਕਮਾਉਣਾ ਹੋਵੇ, ਇਹਨੂੰ ਆਪਣੇ ਜੀਵਨ 'ਚ ਲਾਗੂ ਕਰਨਾ ਹੋਵੇ, ਇਹ ਗੁਰੂ ਬਖਸ਼ਿਸ਼ ਨਾਲ ਹੋ ਸਕਦਾ ਹੈ, ਸਿਮਰਨ ਨਾਲ ਇਹ ਅਵਸਥਾ ਬਣ ਸਕਦੀ ਹੈ, ਸੇਵਾ ਨਾਲ ਇਹ ਅਵਸਥਾ ਬਣ ਸਕਦੀ ਹੈ, ਸੰਗਤ ਵਿੱਚ ਰੋਜ਼ ਆਉਣ ਨਾਲ, ਜੋ ਇੱਥੇ ਸਤਿਗੁਰੂ ਉਪਦੇਸ਼ ਦਿੰਦੇ ਆ ਉਸ ਉਪਦੇਸ਼ ਨੂੰ ਕਮਾਉਣ ਦੇ ਨਾਲ ਇਹ ਅਵਸਥਾ ਬਣ ਸਕਦੀ ਆ, ਗੱਲਾਂ ਨਾਲ ਨਹੀਂ। ਕੋਈ ਜਜ਼ਬਾਤੀ ਹੋ ਕੇ ਕਹੇ ਮੈਂ ਫੈਸਲਾ ਲੈ ਲਿਆ, ਬਾਰ-ਬਾਰ ਲੋਕਾਂ 'ਚ ਬੜਾ ਖੁਸ਼ ਦਿਸੇ, ਅੰਦਰ ਬੈਠਾ ਰੱਬ ਨੂੰ ਗਾਲਾਂ ਕੱਢੀ ਜਾਏ, ਬੜਾ ਔਖਾ। ਪਰ ਸਤਿਗੁਰੂ ਕਹਿੰਦੇ ਆ ਦੁੱਖ ਨਾਹੀ ਸਭ ਸੁਖੀ ਹੈ ਰੇ, ਹਾਰ ਨਹੀਂ ਸਭ, ਦੁੱਖ ਨਾਹੀ ਸਭ ਸੁਖੀ ਹੈ ਰੇ, ਏਕੈ ਏਕੀ ਨਿਤ, ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਹਾਰ ਨਹੀਂ ਸਭ ਜਿੱਤੈ, ਬੁਰਾ ਨਹੀਂ। ਮਹਾਰਾਜ ਸਾਹਿਬ ਕਹਿੰਦੇ ਆ ਸੋਗ ਨਹੀਂ ਸਦਾ ਹਰ ਕੀ ਹੈ ਰੇ। ਉੱਥੇ ਸੋਗ ਤਾਂ ਹੈ ਹੀ ਨਹੀਂ ਨਾ, ਦੁੱਖ ਤਾਂ ਹੈ ਹੀ ਨਹੀਂ, ਕੋਈ ਝੋਰਾ ਤਾਂ ਹੈ ਹੀ ਨਹੀਂ, ਚਿਹਰੇ ਤੇ ਸ਼ਿਕਨ ਤਾਂ ਹੈ ਹੀ ਨਹੀਂ, ਕਿਉਂਕਿ ਜੁੜ ਉਹਦੇ ਨਾਲ ਗਏ ਜਿਹੜਾ ਪ੍ਰਮਾਤਮਾ ਆਪ ਸਦਾ ਆਨੰਦ ਵਿੱਚ ਰਹਿੰਦਾ ਹੈ, ਜਿਹਦੇ ਆਪਣੇ ਘਰ ਵਿੱਚ ਕੋਈ ਸੋਗ ਨਹੀਂ ਨਾ ਕਦੇ ਵਾਪਰਦਾ, ਨਾ ਉਹ ਮਰੇ ਨਾ ਹੋਵੇ ਸੋਗ। ਜਿਹਦੇ ਆਪਣੇ ਘਰ 'ਚ ਕੋਈ ਸੋਗ ਨਹੀਂ, ਉਹ ਤਾਂ ਬੇਗਮਪੁਰਾ ਸ਼ਹਿਰ ਕੋ ਨਾ, ਉੱਥੇ ਗਮ ਕੋਈ ਨਹੀਂ, ਦੁੱਖ ਅੰਦੋਹ ਨਹੀਂ ਤੈ ਠਾਉ, ਉਹ ਰੱਬ ਦੇ ਘਰ 'ਚ ਦੁੱਖ ਕੋਈ ਨਹੀਂ। ਊਹਾਂ ਖੈਰ ਸਦਾ ਮੇਰੇ ਭਾਈ, ਉੱਥੇ ਤਾਂ ਸਦਾ ਹੀ ਆਨੰਦ ਬਣਿਆ ਹੋਇਆ, ਸਦਾ ਹੀ ਖੇੜਾ, ਸਦਾ ਹੀ ਵਿਗਾਸ। ਪਰਮਾਤਮਾ ਇੱਕੋ ਹੀ ਰਸ, ਇੱਕ ਰਸ ਵਿੱਚ ਉਹ ਜਦੋਂ ਦਾ ਹੋਂਦ ਵਿੱਚ ਆਇਆ ਇੱਕੋ ਹੀ ਰਸ ਵਿੱਚ ਹੈ। ਨਾ ਉਹ ਕਦੇ ਬਹੁਤਾ ਖੁਸ਼ ਹੁੰਦਾ, ਨਾ ਉਹ ਕਦੇ ਬਹੁਤਾ ਉਦਾਸ ਹੁੰਦਾ, ਨਾ ਉਹ ਕਦੇ ਹੱਸਦਾ, ਨਾ ਉਹ ਕਦੇ ਰੋਂਦਾ।
ਨਾ ਉਹ ਕਦੇ ਸ਼ੁਕਰਾਨੇ ਵਿੱਚ, ਨਾ ਉਹ ਕਦੇ ਕੋਈ ਉਹਨੇ ਦੇਣਾ ਕਿਹਨੂੰ ਹੈ, ਹੀ ਸਭ ਕੁਝ ਆਪੇ ਆਪ ਹੈ, ਇੱਕੋ ਹੀ ਸਾਰਤਾ ਵਿੱਚੋਂ ਪ੍ਰਮਾਤਮਾ ਹੈ। ਤੇ ਜਦੋਂ ਇਹ ਗੁਣ ਕਿਸੇ ਜੀਵ ਜਗਿਆਸੂ ਵਿੱਚ, ਸਿੱਖ ਵਿੱਚ ਆ ਜਾਂਦਾ ਹੈ, ਉਹ ਵੀ ਰੱਬ ਦਾ ਰੂਪ ਹੋ ਜਾਂਦਾ ਹੈ। ਭਾਈ ਭਿਖਾਰੀ ਜੀ ਦੀ ਸਾਖੀ ਅਸੀਂ ਬੜੀ ਵਾਰ ਪੜ੍ਹੀ, ਸੁਣੀ, ਵਿਚਾਰੀ। ਘਰ ਵਿੱਚ ਪੁੱਤ ਦਾ ਵਿਆਹ ਤੇ ਆਪ ਅਰਥੀ ਬਣਾ ਰਿਹਾ। ਹੁਣ ਅਰਥੀ ਦੇ ਵਿਆਹ ਦਾ ਕੀ ਸੁਮੇਲ ਹੈ? ਘਰ ਵਿੱਚ ਹਲਵਾਈ ਲੱਗੇ ਆ, ਖੁਸ਼ੀਆਂ ਦੇ ਗੀਤ, ਸੁਹਾਗ, ਘੋੜੀਆਂ ਗਾਈਆਂ ਜਾ ਰਹੀਆਂ ਨੇ ਤੇ ਉਹ ਤੱਪੜ ਵਿਛਾ ਰਹੇ ਆ, ਮ੍ਰਿਤਕ ਪ੍ਰਾਣੀ ਦੀ ਸਮੱਗਰੀ ਤਿਆਰ ਕਰ ਰਿਹਾ, ਪਰ ਚਿਹਰੇ ਤੇ ਨਾ ਕੋਈ ਖੁਸ਼ੀ ਹੈ, ਨਾ ਕੋਈ ਉਦਾਸੀ ਹੈ, ਨਾ ਕੋਈ ਸ਼ਿਕਨ ਹੈ, ਨਾ ਕੋਈ ਹੈਰਾਨੀ, ਕੁਝ ਵੀ ਨਹੀਂ। ਇੱਕ ਸਾਰਤਾ ਵਿੱਚ ਹੈ। ਇੰਨਾ ਪ੍ਰਭਾਵ ਹੈ ਉਸ ਚਿਹਰੇ ਤੇ, ਇੰਨਾ ਨੂਰ ਹੈ ਉਸ ਚਿਹਰੇ ਤੇ, ਬੜੇ ਵੱਖਰੇ ਕਿਸਮ ਦਾ। ਚਲੋ ਇੱਕ ਸਿੱਖ ਭਾਣਾ ਕੀ ਹੁੰਦਾ ਇਹ ਸੁਣਨ ਵਾਸਤੇ, ਸਿੱਖਣ ਵਾਸਤੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਚਰਨਾਂ ਚੋਂ ਅੰਮ੍ਰਿਤਸਰ ਸਾਹਿਬ ਤੋਂ ਆਇਆ। ਮਹਾਰਾਜ ਨੇ ਇਸ ਸਿੱਖ ਦਾ, ਭਾਈ ਭਿਖਾਰੀ ਦਾ ਐਡਰੈਸ ਦਿੱਤਾ ਵੀ ਇਹਦੇ ਕੋਲੇ ਚਲਿਆ ਜਾ, ਭਾਣਾ ਕੀ ਹੁੰਦਾ, ਕਿਵੇਂ ਮੰਨੀਦਾ, ਤੈਨੂੰ ਆਪਣੇ ਆਪ ਅਰਥ ਪਤਾ ਲੱਗ ਜਾਣਗੇ। ਆਪਣ ਭਾਣੇ ਜੋ ਚੱਲੇ ਭਾਈ ਵਿਛੜ ਚੋਟਾਂ ਖਾਵੇ, ਮਨ ਮੇਰੇ ਸਤਿਗੁਰ ਕੈ ਭਾਣੇ ਚੱਲ। ਤੇ ਪੁੱਤਰ ਦਾ ਉਹਨੇ ਘਰੇ ਵਿਆਹ ਵੀ ਹੁੰਦਾ ਵੇਖ ਰਿਹਾ, ਘਰ ਦੀਆਂ ਖੁਸ਼ੀਆਂ ਦੇਖ ਰਿਹਾ, ਇੱਕ ਪਾਸੇ ਭਾਈ ਭਿਖਾਰੀ ਨੂੰ ਪਰ ਪੁੱਛ ਕੁਛ ਨਹੀਂ ਰਿਹਾ, ਦੇਖ ਰਿਹਾ ਵੀ ਇਹ ਅਰਥੀ ਬਣਾ ਰਹੇ ਆ, ਤੱਪੜ ਬਣਾ ਰਹੇ ਆ, ਇੱਧਰ ਖੁਸ਼ੀਆਂ ਦੇ ਗੀਤ ਗਾਏ ਜਾ ਰਹੇ ਆ। ਅਗਲੇ ਦਿਨ ਵਿਆਹ ਹੋਇਆ। ਵਿਆਹ ਤੋਂ ਅਗਲੀ ਰਾਤ ਹੀ ਭਾਈ ਭਿਖਾਰੀ ਦੇ ਪੁੱਤਰ ਦੀ ਮੌਤ ਹੋ ਗਈ। ਜਿਹੜੇ ਇੰਨੇ ਖੁਸ਼ੀਆਂ ਦੇ ਗੀਤ ਗਾ ਰਹੇ ਸੀ ਉਹ ਸਾਰੇ ਰੋਣ ਲੱਗ ਪਏ। ਘਰ ਵਿੱਚ ਸੋਗ ਵਾਪਰ ਗਿਆ। ਘਰ ਵਿੱਚ ਹੁਣ ਪਤਾ ਹੀ ਆ, ਜਿੱਥੇ ਖੁਸ਼ੀਆਂ 'ਚ ਇੱਕਦਮ ਮੌਤ ਹੋ ਜਾਏ ਮਾਹੌਲ ਕੀ ਬਣ ਜਾਂਦਾ। ਪਰ ਭਾਈ ਭਿਖਾਰੀ ਜੀ ਜਿੱਦੇ ਵਿਆਹ ਸੀ ਉਹਦੇ ਹੱਸ ਨਹੀਂ ਸੀ ਰਹੇ, ਖੁਸ਼ ਨਹੀਂ ਸੀ ਹੋ ਰਹੇ, ਤੇ ਅੱਜ ਪੁੱਤ ਦੀ ਘਰੇ ਲਾਸ਼ ਪਈ ਹੈ, ਉਦਾਸ ਨਹੀਂ ਹੋ ਰਹੇ, ਰੋ ਵੀ ਨਹੀਂ ਰਹੇ, ਉਹ ਇੱਕ ਸਾਰਤਾ ਵਿੱਚ ਬੈਠੇ। ਆਹ ਭਾਣਾ ਹੁੰਦਾ ਕਿ ਬੁਰਾ ਨਹੀਂ ਸਭ ਭਲਾ ਯਾਰ, ਦੋਨੇ ਅਵਸਥਾ ਵਿੱਚ ਦੋਹੋਂ ਵਿਵਸਥਾ ਤੇ ਜੋ ਮੁਕਤਾ, ਜਿਹੜਾ ਦੋਵੇਂ ਅਵਸਥਾਵਾਂ ਵਿੱਚ ਇੱਕ ਸਾਰਤਾ ਵਿੱਚ ਰਵੇ, ਖੁਸ਼ੀਆਂ ਵਿੱਚ ਇੰਨਾ ਖੁਸ਼ ਨਾ ਹੋਵੇ ਕਿ ਰੱਬ ਭੁੱਲ ਜਾਏ, ਦੁੱਖਾਂ ਵਿੱਚ ਇੰਨਾ ਦੁਖੀ ਨਾ ਹੋ ਜਾਏ ਕਿ ਰੱਬ ਨਾਲ ਲੜਨਾ ਹੀ ਸ਼ੁਰੂ ਕਰ ਦੇ। ਤੇ ਉਹ ਸਿੱਖ ਨੇ ਬਾਅਦ ਚ ਪੁੱਛ ਲਿਆ ਵੀ ਇਹ ਕੀ ਜੀ, ਜੇ ਤੁਹਾਨੂੰ ਪਤਾ ਹੀ ਸੀ ਪੁੱਤ ਨੇ ਨਹੀਂ ਰਹਿਣਾ ਫਿਰ ਵਿਆਹੁਣ ਕਿਉਂ ਗਏ? ਕਹਿੰਦੇ ਇਹੀ ਤਾਂ ਭਾਣਾ ਹੈ, ਹੋਣਾ ਹੀ ਐਵੇਂ ਸੀ। ਜੇ ਮੈਂ ਨਾ ਜਾਂਦਾ ਤਾਂ ਫਿਰ ਰੱਬ ਦੇ ਭਾਣੇ 'ਚ ਰੁਕਾਵਟ ਸੀ ਨਾ, ਰੱਬ ਦੀ ਰਜ਼ਾ ਵਿੱਚ ਰੁਕਾਵਟ ਸੀ, ਫਿਰ ਤਾਂ ਮੈਂ ਰੱਬ ਦੇ ਬਰਖਲਾਫ ਹੋਣ ਵਾਲੀ ਗੱਲ ਹੈ, ਉਹਦਾ ਸ਼ਰੀਕ ਬਣਨ ਦੀ ਗੱਲ ਹੈ ਵੀ ਰੱਬਾ ਆ ਇਦਾਂ ਹੋ ਸਕਦਾ ਇਹਨੂੰ ਰੋਕ, ਉਹ ਐਵੇਂ ਕਰਨਾ ਚਾਹੁੰਦਾ ਮੈਂ ਕਹਾਂ ਰੋਕ, ਫਿਰ ਇਹ ਭਾਣਾ ਨਹੀਂ ਹੈ, ਇਹ ਹੁਕਮ, ਇਹ ਰਜਾਈ ਨਹੀਂ, ਰਜ਼ਾ ਨਹੀਂ ਹੈ। ਬਸ ਉਹ ਜੋ ਕਰ ਰਿਹਾ ਉਹਨੂੰ ਮੰਨਣਾ ਸਿੱਖ ਦਾ ਫਰਜ਼ ਹੈ। ਕਾਰਨ ਕਰਤਾ ਜੋ ਕਰੇ ਸਿਰ ਧਰ ਮਨ ਕਰੇ ਸ਼ੁਕਰਾਨਾ। ਤੇ ਮਹਾਰਾਜ ਕਹਿੰਦੇ ਆ ਸੋਗ ਨਾਹੀ ਸਦਾ ਹਰਖ ਹੀ ਹੈ ਰੇ, ਛੋਡ ਨਾਹੀ ਕਿਛ ਲੇਖੈ ਕਹੋ ਨਾਨਕ ਜਨ ਹਰ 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 ਕਤ ਆਵੈ ਕਤ ਰਮਤੈ। ਇਹ ਆ ਭਾਣਾ ਮੰਨਣ ਵਾਲਿਆਂ ਦੀ ਕਹਾਣੀ। ਅੱਗੇ ਮਹਾਰਾਜ ਸਾਹਿਬ ਕਹਿੰਦੇ ਆ ਜੋ ਕੀਤਾ ਉਹ ਜਰਨਾ ਪੈਣਾ।
ਜਿਸ ਠਾਕੁਰ ਸਿਉ ਨਾਹੀ ਚਾਰਾ, ਮਹਾਰਾਜ ਨੇ ਪਹਿਲਾਂ ਇਹ ਕਿਹਾ ਜਿਹਦੇ ਅੱਗੇ ਕੋਈ ਜ਼ੋਰ ਨਹੀਂ, ਚਾਰਾ ਨਹੀਂ, ਕੁਛ ਕਰ ਹੀ ਨਹੀਂ ਸਕਦੇ, ਜੋ ਹੋ ਗਿਆ ਉਹਨੂੰ ਮੰਨਣਾ ਪੈਣਾ। ਹੁਣ ਜੋ ਵਾਪਰ ਰਿਹਾ ਉਹ ਮਿੱਠਾ ਕਰਕੇ ਮੰਨਣਾ ਸ਼ੁਰੂ ਕਰ ਦਿੱਤਾ। ਹੁਣ ਉਹਦੇ ਨਾਲ ਨਾਲ ਉਹਦਾ ਸ਼ੁਕਰਾਨਾ, ਪਰਮਾਤਮਾ ਦੀ ਰਜ਼ਾ ਵਿੱਚ ਉਹਦਾ ਸ਼ੁਕਰਾਨਾ ਹੋ ਰਿਹਾ। ਆਗਿਆ ਮੈਂ ਭੂਖ ਸੋਈ ਕਰ ਸੂਖਾ, ਸੋਗ ਹਰਖ ਨਹੀਂ ਜਾਣਿਓ, ਜੋ ਜੋ ਹੁਕਮ ਭਇਓ ਸਾਹਿਬ ਸੋ ਮਾਥੈ ਲੈ ਮਾਨਿਓ। ਜੋ ਵੀ ਉਹ ਪਰਮਾਤਮਾ ਕਰ ਰਿਹਾ, ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਜੋ ਜੋ ਮੇਰੇ ਜਿਵ ਜਿਵ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜੋ ਤੇਰਾ ਹੁਕਮ ਹੈ ਉਵੇਂ ਹੋ ਰਿਹਾ, ਤੇ ਅਸੀਂ ਉਹਦੇ ਹੁਕਮ ਨੂੰ ਸਤ ਬਚਨ ਕਰਕੇ ਮੰਨ ਰਹੇ ਹਾਂ। ਤੇ ਸਤਿਗੁਰੂ ਕਹਿੰਦੇ ਆ ਇਹ ਰਜ਼ਾ ਹੈ, ਨਾ ਸ਼ੁਕਰਾਪਣ ਨਹੀਂ, ਰਜ਼ਾ ਵਿੱਚ ਉਸ ਭਾਣੇ ਨੂੰ, ਉਸ ਦਾਤੇ ਦੇ ਜਿਹੜੇ ਨੇ ਕੀਤੇ ਹੋਏ ਕਰਨੀ ਨਾਮੇ ਨੂੰ ਸਤ ਬਚਨ ਕਰਕੇ ਮੰਨਣਾ। ਤੇ ਸਤਿਗੁਰੂ ਕਹਿੰਦੇ ਆ ਆਪਣੇ ਮਨ ਨੂੰ ਸੰਬੋਧਨ ਕਰਕੇ ਕਹੋ, ਹੇ ਮਨਾ, ਜੋ ਪਰਮਾਤਮਾ ਕਰ ਰਿਹਾ ਤੇਰੇ ਭਲੇ ਵਾਸਤੇ ਕਰ ਰਿਹਾ, ਇਹਦੇ ਵਿੱਚ ਪਤਾ ਨਹੀਂ ਤੇਰਾ ਕਿੰਨਾ ਵੱਡਾ ਭਲਾ ਹੋਏਗਾ। ਅਸਲ ਜਦੋਂ ਕੋਈ ਜ਼ਿੰਦਗੀ 'ਚ ਘਟਨਾ ਕਰਮ ਹੁੰਦਾ ਨਾ, ਉਹਦਾ ਕਈ ਵਾਰ ਕੁਝ ਸਮੇਂ ਬਾਅਦ ਜਾ ਕੇ ਪਤਾ ਲੱਗਦਾ। ਮੌਕੇ ਤੇ ਤਾਂ ਲੱਗਦਾ ਵੀ ਠੀਕ ਨਹੀਂ ਹੋਇਆ, ਬੜਾ ਧੱਕਾ ਹੋ ਗਿਆ, ਬੜਾ ਮਾੜਾ ਹੋ ਗਿਆ, ਪਰ ਜਦੋਂ ਸਮਾਂ ਲੱਗਦਾ ਫਿਰ ਪਰਮਾਤਮਾ ਉਹ ਅਸਲ ਤਸਵੀਰ ਜਦੋਂ ਸਾਹਮਣੇ ਲੈ ਕੇ ਆਉਂਦਾ, ਫਿਰ ਬੰਦਾ ਕਹਿੰਦਾ ਵੀ ਨਹੀਂ, ਉਦੋਂ ਠੀਕ ਹੋਇਆ, ਸਾਡੀ ਸਮਝ ਵਿੱਚ ਅੱਜ ਆਇਆ। ਤਾਂ ਇਸ ਲਈ ਬੁਰਾ ਨਹੀਂ, ਸਭ ਭਲਾ ਹੀ ਹੈ ਰੇ, ਕੁਛ ਵੀ ਬੁਰਾ ਨਹੀਂ, ਜੋ ਕਰ ਰਿਹਾ ਪਰਮਾਤਮਾ ਚੰਗਾ। ਤੇ ਭਾਣਾ ਮੰਨਣ ਵਾਲੇ ਤਾਂ ਕੇਤਿਆਂ ਦੂਖ ਭੂਖ ਸਦ ਮਾਰ, ਇਹ ਪੇ ਦਾਤ ਤੇਰੀ ਦਾਤਾਰ। ਉਹ ਦੁੱਖ ਤੇ ਭੁੱਖ ਨੂੰ ਵੀ ਰੱਬ ਦੀ ਦਾਤ ਮੰਨਦੇ ਆ। ਅਸੀਂ ਤਾਂ ਦੁਨਿਆਵੀ ਜਿਹੜੀਆਂ ਚੰਗੀਆਂ ਚੀਜ਼ਾਂ ਉਹਨਾਂ ਨੂੰ ਰੱਬ ਦੀ ਦਾਤ ਮੰਨਦੇ ਆ, ਜਿਹਦੇ ਵਿੱਚ ਕੋਈ ਪ੍ਰਾਪਤੀ ਹੋਵੇ, ਕੋਈ ਚੰਗਾ ਹੋਵੇ, ਸਾਨੂੰ ਖੁਸ਼ੀ ਮਹਿਸੂਸ ਹੋਵੇ, ਉਹਦੇ ਗੱਡੀਆਂ ਤੇ ਅਸੀਂ ਇਹ ਪੇ ਦਾਤ ਤੇਰੀ ਦਾਤਾਰ ਲਿਖਾਇਆ ਹੋਇਆ। ਪਰ ਜਿਹੜੇ ਭਾਣਾ ਮੰਨਣ ਵਾਲੇ ਆ ਉਹ ਕਹਿੰਦੇ ਆ ਕੇਤਿਆਂ ਦੁੱਖ ਭੂਖ ਸਦ ਮਾਰ, ਅਣਗਿਣਤ ਦੁੱਖ ਆ ਜਾਣ, ਭੁੱਖੇ ਰਹਿਣਾ ਪੈ ਜਾਏ, ਅਸੀਂ ਦੁੱਖ ਤੇ ਭੁੱਖ ਨੂੰ ਵੀ ਪ੍ਰਮਾਤਮਾ ਤੇਰੀ ਦਾਤ ਮੰਨਦੇ ਆ, ਕੱਲੀਆਂ ਚੰਗੀਆਂ ਚੀਜ਼ਾਂ ਨੂੰ ਤੇਰੀ ਦਾਤ ਨਹੀਂ ਮੰਨਦੇ। ਪਹਿਲਾ ਸ਼ਬਦ ਸੀ ਸਬਰ, ਦੂਸਰਾ ਸ਼ਬਦ ਸੀ ਰਜ਼ਾ, ਤੀਸਰਾ ਸ਼ਬਦ ਹੈ ਤਸਲੀਮ। ਕਿਉਂਕਿ ਅੱਜ ਮਹਾਰਾਜ ਦਾ ਬਚਨ ਹੈ, ਹੁਕਮ ਲੱਗੈ ਜਿਸ ਮਿੱਠਾ ਸੋਈ ਸਿਆਣਾ ਸੋ ਪਤਵੰਤਾ, ਹੁਕਮ ਲੱਗੈ ਜਿਸ ਮਿੱਠਾ ਜਿਉ। ਤਸਲੀਮ ਦੇ ਅਰਥ ਨੇ ਵੈਸੇ ਨਮਸਕਾਰ ਕਰਨੀ ਵੀ ਹੈ, ਤਸਲੀਮ ਵਜਾਏ। ਜਿਵੇਂ ਅੱਲਾ ਯਾਰ ਖਾਨ ਜੋਗੀ ਨੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਸਾਹਿਬ ਦੀ ਜਦੋਂ ਸ਼ਹਾਦਤ ਦਾ ਜ਼ਿਕਰ ਕੀਤਾ, ਉਹਨੇ ਕਿਹਾ ਟੂਟੀ ਹੋਈ ਦਿਲਵੰਦ ਸੇ, ਟੂਟੀ ਹੋਈ ਸ਼ਮਸ਼ੀਰ ਸੇ ਦਿਲਵੰਦ ਨੇ ਤਸਲੀਮ ਵਜਾਈ। ਇੱਕ ਜਦੋਂ ਤਲਵਾਰ ਸ੍ਰੀ ਸਾਹਿਬ ਕਿਰਪਾਨ ਬਾਬਾ ਅਜੀਤ ਸਿੰਘ ਸਾਹਿਬ ਦੀ ਮੈਦਾਨੇ ਜੰਗ 'ਚ ਟੁੱਟ ਚੁੱਕੀ ਹੈ, ਟੁੱਟੀ ਹੋਈ ਕਿਰਪਾਨ ਦੇ ਨਾਲ ਦੋਵੇਂ ਹੱਥ ਜੋੜ ਕੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੱਲ ਸੀਸ ਝੁਕਾ ਕੇ ਨਮਸਕਾਰ ਕੀਤੀ, ਤਸਲੀਮ ਵਜਾਈ। ਨਮਸਕਾਰ ਕਰਨਾ, ਹਰ ਕੰਮ ਜੋ ਵੀ ਪਰਮਾਤਮਾ ਕਰੇ ਸਿਰ ਧਰ ਮਨ ਕਰੇ ਸ਼ੁਕਰਾਨਾ, ਉਹਦੇ ਅੱਗੇ ਸਿਰ ਝੁਕਾ ਦੇਣਾ, ਸਤ ਬਚਨ ਕਰਕੇ ਮੰਨ ਲੈਣਾ, ਇਹ ਤਸਲੀਮ। ਇਹ ਤਸਲੀਮ ਦੇ ਅਰਥ ਨੇ ਜਿਹੜਾ ਚੰਗੇ ਕੰਮ ਆਪਣੇ ਨਾਮ ਲਾਵੇ, ਮਾੜੇ ਕੰਮ ਰੱਬ ਦੇ ਨਾਮ ਲਾਵੇ, ਇਹ ਤਸਲੀਮ ਨਹੀਂ।
ਚੰਗੀਆਂ ਪ੍ਰਾਪਤੀਆਂ ਨੂੰ ਆਪਣੇ ਨਾਲ ਜੋੜ ਲਏ, ਕੁਛ ਮਾੜਾ ਵਾਪਰਿਆ ਉਹ ਪਰਮਾਤਮਾ ਨਾਲ ਜੋੜ ਦੇ। ਅਸਲ 'ਚ ਗੁਰੂ ਸਾਹਿਬ ਜੋ ਕਰ ਰਹੇ ਨੇ, ਪਰਮਾਤਮਾ ਜੋ ਕਰ ਰਿਹਾ, ਮਹਾਰਾਜ ਕਹਿੰਦੇ ਸੱਚਾ ਪ੍ਰੇਮੀ, ਸੱਚਾ ਆਸ਼ਿਕ ਉਹੀ ਹੈ ਜਿਹੜਾ ਉਸ ਵਾਹਿਗੁਰੂ ਦੇ ਹਰ ਕੰਮ ਨੂੰ ਸਤ ਬਚਨ ਕਰਕੇ ਮੰਨ ਲਵੇ। ਜਿਹੜਾ ਲੇਖੇ ਜੋਖੇ ਜੇ ਕਰਨ ਲੱਗ ਪਵੇ ਨਾ ਵੀ ਆਹ ਚੰਗਾ ਸੀ, ਆਹ ਮਾੜਾ ਸੀ, ਆਹ ਇੱਦਾਂ ਸੀ, ਉੱਦਾਂ ਸੀ, ਉਹ ਅਸਲ ਪ੍ਰੇਮੀ ਨਹੀਂ ਹੋ ਸਕਦਾ। ਏਕ ਨਹੀਂ ਆਸ਼ਕੀ ਦੂਜੈ ਲੱਗੈ ਜਾਏ, ਨਾਨਕ ਆਸ਼ਿਕ ਕਾਂਢੀਐ ਸਦ ਹੀ ਰਹਿ ਸਮਾਏ। ਚੰਗਾ ਚੰਗਾ ਕਰ ਮੰਨੇ, ਮੰਦੈ ਮੰਦਾ ਹੋਏ। ਜਿਹੜੇ ਆਹ ਲੇਖੇ ਕਰਦੇ ਆ ਨਾ ਵੀ ਆਹ ਚੰਗਾ ਆਹ ਮਾੜਾ, ਜਾਂ ਮੈਂ ਚੰਗਾ ਕੀਤਾ ਰੱਬ ਨੇ ਮਾੜਾ ਕੀਤਾ, ਚੰਗਾ ਚੰਗਾ ਕਰ ਮੰਨੈ ਮੰਦਾ ਮੰਦਾ ਹੋਏ। ਆਸ਼ਿਕ ਇਹ ਨਾ ਆਖੀਐ ਜੇ ਲੇਖੈ ਵਰਤੈ ਸੋਏ। ਉਹ ਆਸ਼ਿਕ, ਉਹ ਅਸਲ ਜਿਹੜਾ ਅੰਦਰੋਂ ਮੁਹੱਬਤ ਕਰਨ ਵਾਲਾ, ਉਹ ਗੁਰਸਿੱਖ, ਉਹ ਪਿਆਰਾ, ਉਹ ਪ੍ਰੇਮੀ ਨਹੀਂ ਜਿਹੜਾ ਐਵੇਂ ਦੇ ਪ੍ਰਮਾਤਮਾ ਨਾਲ ਲੇਖੇ ਕਰੇ, ਰੱਬ ਦੇ ਕੀਤੇ ਨੂੰ ਚੰਗੇ ਮਾੜੇ ਨਾਲ ਜੋੜੇ। ਉਹ ਤਸਲੀਮ ਕਰ ਲੈਣ ਦੇ ਅਰਥ ਨੇ ਜੋ ਉਹਨੇ ਕੀਤਾ ਉਹਦੀ ਰਜ਼ਾ ਨੂੰ ਮੰਨ ਲੈਣਾ। ਇਤਿਹਾਸ ਵਿੱਚ ਵੀ ਬਿਆਨ, ਅਸੀਂ ਜਿਹੜੀਆਂ ਦੋ ਪੌੜੀਆਂ ਅਰਦਾਸ ਵਿੱਚ ਪੜ੍ਹਦੇ ਹਾਂ ਨਾ, ਇੱਕ ਤਾਂ ਦੂਜੀ ਪੌੜੀ ਆ ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਸੁਣ ਕੇ ਅਣ ਡਿੱਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਇਹ ਸਾਰੇ ਭਾਣਾ ਮੰਨਣ ਵਾਲੇ ਆ। ਇਹਨਾਂ ਨੇ ਤਸਲੀਮ ਕੀਤਾ, ਇਹਨਾਂ ਨੇ ਸਿਰ ਝੁਕਾ ਕੇ ਨਮਸਕਾਰ ਕੀਤੀ। ਅਗਲੀ ਪੌੜੀ 'ਚ ਹੋਰ ਕਲੀਅਰ ਹੋ ਜਾਂਦਾ ਹੈ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਸਿੰਘਾਂ ਸਿੰਘਣੀਆਂ ਨੇ, ਚਲੋ ਇੱਥੇ ਕਿਸੇ ਦਾ ਨਾਮ ਨਹੀਂ ਕਿਉਂਕਿ ਇਹ ਪੌੜੀਆਂ 'ਚ ਵਾਧਾ ਹੋ ਰਿਹਾ, ਦਿਨੋਂ ਦਿਨ ਵਾਧਾ ਹੋ ਰਿਹਾ, ਹੁੰਦਾ ਰਹੇਗਾ ਜਦੋਂ ਤੱਕ ਇਹ ਸੰਸਾਰ ਰਹੇਗਾ, ਕਿਉਂਕਿ ਨਾਮ ਜਪਣ ਵਾਲਿਆਂ ਦੀ ਵੀ ਗਿਣਤੀ ਨਹੀਂ। ਅੱਜ ਵੀ ਜਿੱਥੇ ਕਿੱਥੇ ਕੌਮ ਨੂੰ ਲੋੜ ਪੈਂਦੀ ਹੈ ਉੱਥੇ ਦੇਗਾਂ ਵੀ ਚੱਲਦੀਆਂ, ਤੇਗਾਂ ਵੀ ਚੱਲਦੀਆਂ, ਸ਼ਹਾਦਤਾਂ ਵੀ ਹੁੰਦੀਆਂ ਨੇ। ਆਪਣਾ ਆਪ ਵਾਰਨ ਵਾਲੇ ਸਿੱਖ ਅੱਜ ਵੀ ਨੇ, ਕਿਉਂਕਿ ਗੁਰੂ ਸਾਹਿਬ ਨੇ ਸ਼ਹਾਦਤ ਦਾ ਬੀਜ ਹੀ ਇਹੋ ਜਿਹਾ ਬੀਜਿਆ। ਗੁਰੂ ਅਰਜਨ ਸਾਹਿਬ ਨੇ ਸ਼ਹਾਦਤ ਦੀ ਨੀਂਹ ਰੱਖ ਕੇ ਕਿਹਾ ਸੀ, ਸਾਈਂ ਮੀਆਂ ਮੀਰ ਜੀ, ਜਦੋਂ ਜਦੋਂ ਵੀ ਮੇਰੀ ਕੌਮ ਨੂੰ ਸ਼ਹੀਦਾਂ ਦੀ ਲੋੜ ਪਏਗੀ, ਮੇਰੀ ਕੌਮ ਦੇ ਸ਼ਹੀਦ ਆਪਣੇ ਆਪ ਘਰਾਂ ਚੋਂ ਉੱਠ ਕੇ ਇਸ ਸਿੱਖੀ ਦੇ ਬੂਟੇ ਨੂੰ ਪ੍ਰਫੁੱਲਤ ਰੱਖਣ ਲਈ ਇਹਦੀਆਂ ਜੜ੍ਹਾਂ 'ਚ ਆਪਣੀ ਸ਼ਹਾਦਤ ਦੇ ਕੇ ਆਪਣਾ ਖੂਨ ਤੇ ਚਰਬੀ ਢਾਲ ਕੇ ਪਾ ਦੇਣਗੇ, ਇਸ ਅਣਖ ਦੇ ਚਿਰਾਗ ਨੂੰ ਬੁਝਣ ਨਹੀਂ ਦੇਣਗੇ।